ਕਿਸਾਨ ਵੀਰੋ, ਸਰੋਂ ਦੀ ਵਾਢੀ ਕਰ ਰਹੇ ਸੀ ਕੰਬਾਈਨ ਦੇ ਨਾਲ ਤੇ ਪਿੰਡ ਖੁੱਡੀ ਕਲਾਂ ਪਹੁੰਚੇ ਹਾਂ ਬਰਨਾਲੇ ਜ਼ਿਲ੍ਹੇ ਦੇ ਵਿੱਚ, ਮੰਦਰ ਵਾਲੇ ਰੋਡ ਤੇ।
ਖੁੱਡੀ ਹਾਂ, ਮੰਦਰ ਵਾਲੇ ਰੋਡ 'ਤੇ
ਤੇ ਇਹ ਬਾਪੂ ਜੀ ਹੋਰਾਂ ਨੇ ਸਟਾਰ ਦੀ ਦਸ ਪੰਦਰਾਂ ਸਰੋਂ ਆ ਜਿਹੜੀ ਉਹ ਲਾਈ ਹੋਈ ਸੀ ਤੇ ਪੁੱਛਦੇ ਆ ਕੀ ਰਿਜ਼ਲਟ ਨੇ।
ਲਾਈ ਜੀ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ ਆਪਣਾ ਤੇ ਕੀ ਨਾਮ ਹੈ?
ਮੇਰਾ ਪਿੰਡ ਖੁੱਡੀ ਕਲਾਂ ਜੀ, ਨਾਮ ਮੇਰਾ ਪਿਆਰਾ ਸਿੰਘ।
ਠੀਕ ਹੈ, ਤੇ ਨਾਮ ਜੀ? ਠੀਕ ਹੈ, ਤੇ ਇਹ ਸਰੋਂ ਕਦੋਂ ਲਾਈ ਸੀ ਆਪਾਂ ਦਸ ਪੰਦਰਾਂ?
ਅਤੇ ਇਹ ਲਾਈ ਸੀ ਅਸੀਂ ਜੀ ਦਸਵੇਂ ਮਹੀਨੇ 'ਚ।
ਦਸਵੇਂ ਮਹੀਨੇ ਦੇ ਵਿੱਚ।
ਹਾਂਜੀ।
ਤੇ ਕਿਵੇਂ ਰਿਹਾ ਇਹ, ਕਾਹਦੇ ਨਾਲ ਬੀਜੀ ਸੀ ਪਹਿਲਾਂ, ਬੈੱਡਾਂ ਤੇ?
ਇਹ ਬੈੱਡਾਂ 'ਤੇ ਲਾਈ ਸੀ ਜੀ, ਬੈੱਡਾਂ ਵਾਲੀ ਮਸ਼ੀਨ ਨਾਲ ਲਾਈ ਸੀ।
ਠੀਕ ਹੈ, ਇਹ ਮੱਕੀ ਵਾਲੀ ਵੈਕਿਊਮ ਪਲਾਂਟਰ ਮਸ਼ੀਨ ਦੇ ਨਾਲ, ਉਹ ਮੈਸ਼ੀਓ ਦੀ ਮਸ਼ੀਨ ਦੇ ਨਾਲ ਬੀਜੀ ਹੋਈ ਹੈ ਇਹ।
ਹਾਂਜੀ।
ਕਿੰਨਾ ਬੀਜ ਪਾਇਆ ਸੀ ਕਿੱਲੇ ਦਾ ਜੀ?
ਤਿੰਨ ਸੌ ਗ੍ਰਾਮ ਜੀ।
ਤਿੰਨ ਸੌ ਗ੍ਰਾਮ ਕਿੱਲੇ ਦਾ ਬੀਜ ਪਾਇਆ ਸੀ, ਬੈੱਡਾਂ ਦੇ ਉੱਤੇ ਵੈਕਿਊਮ ਵਾਲੀ ਮਸ਼ੀਨ ਨਾਲ ਲਾਈ ਹੈ ਜੀ ਇਹ।
ਹਾਂਜੀ ਹਾਂਜੀ।
ਤੇ ਪਹਿਲਾਂ ਸ਼ੁਰੂ ਦੇ ਵਿੱਚ ਕਿਵੇਂ ਰਿਹਾ ਜੀ ਇਹਦਾ ਫਟਾਰਾ ਵਗੈਰਾ?
ਸ਼ੁਰੂ 'ਚ ਵਧੀਆ ਸੀ, ਅਸੀਂ ਤੋੜੀ ਵੀ ਆ ਇਹ, ਜਦੋਂ ਆਪਣੇ ਸਰਹੰਦ ਜਾਂਦੇ ਹੁੰਦੇ ਹਾਂ ਉਦੋਂ ਸਾਗ ਵੀ ਤੋੜਿਆ ਇੱਥੋਂ ਤੋੜ।
ਠੀਕ ਹੈ, ਠੀਕ ਹੈ, ਇਹਦੇ ਵਿੱਚੋਂ ਹੀ।
ਹਾਂ, ਇਹਦੇ ਵਿੱਚੋਂ ਤੋੜ ਕੇ ਲੱਗੇ ਸਾਰੀ ਚੋਂ।
ਠੀਕ ਹੈ, ਉਦੋਂ ਸ਼ੁਰੂ ਦੇ ਵਿੱਚ ਤੋੜੀ ਵੀ ਹੈ ਇਹ।
ਹਾਂਜੀ।
ਤੇ ਇਹਨੂੰ ਕੋਈ ਸ਼ੁਰੂ 'ਚ ਬਿਮਾਰੀ ਵਗੈਰਾ?
ਪਹਿਲਾਂ ਕੋਈ ਬਿਮਾਰੀ ਨਹੀਂ ਪਈ ਜੀ ਇਹਨੂੰ।
ਠੀਕ ਹੈ, ਤੇ ਇਹਦੇ ਵਿੱਚ ਯੂਰੀਆ ਕਿੰਨਾ ਪਤਾ ਜੀ
ਯੂਰੀਆ ਤਿੰਨ ਗੱਟੇ ਕਿੱਲੇ 'ਚ,
ਕਿੱਲੇ 'ਚ? ਤੇ ਕਿੰਨਾ ਵਾਹਣ ਲੱਗਿਆ ਹੋਇਆ ਸੀ ਆਪਣਾ?
ਆਪਣੇ ਤਿੰਨ ਕਿੱਲੇ ਸੀ ਜੀ।
ਤਿੰਨ ਕਿੱਲੇ ਲੱਗੇ ਹੋਏ ਸੀ। ਤੇ ਕਿਵੇਂ ਰਿਹਾ, ਇਹਨੂੰ ਕੋਈ ਚਿੱਟਾ ਰੋਗ ਆਇਆ ਉਹ ਜਾਂ ਕੋਈ ਉੱਲੀ ਵਗੈਰਾ?
ਚਿੱਟਾ ਚੁੱਟਾ ਕੋਈ ਨਹੀਂ ਰੋਗ ਜੀ ਆਇਆ ਇਹਨੂੰ, ਕਿਉਂ ਕਮੈਨ ਨਾਲ ਕੱਢੀ ਜਾਂਦੇ ਹਾਂ, ਕੋਈ ਆਇਆ ਨਹੀਂ।
ਠੀਕ ਆ, ਤੇ ਕਿੰਨਾ ਝਾੜ ਆ ਰਿਹਾ ਜੀ?
ਇਹਦਾ ਕਿੱਲੇ ਦਾ ਦਸ ਕੁਆਂਟਲ ਹੈ ਜੀ।
ਕਿੱਲੇ ਦਾ ਦਸ ਕੁਆਂਟਲ ਝਾੜ ਨਿਕਲ ਰਿਹਾ ਹੁਣ।
ਹਾਂਜੀ ਹਾਂਜੀ, ਕਮੈਨ ਨਾਲ ਕੱਢੀ ਜਾਂਦੇ ਹਾਂ।
ਠੀਕ ਆ, ਤੇ ਕਿਵੇਂ ਲੱਗਿਆ ਤੁਹਾਨੂੰ ਝਾੜ, ਕਣਕ ਨਾਲੋਂ ਕਿਵੇਂ ਆ?
ਸਾਨੂੰ ਤਾਂ ਲੋਟ ਲੱਗਿਆ ਜੀ। ਕਣਕ ਦੇ ਬੁਰੀ ਜਾਊਗਾ, ਪੂਰਾ ਮਗਰ ਨਹੀਂ ਰਹਿੰਦਾ।
ਠੀਕ ਹੈ, ਤੇ ਬਾਕੀ ਰੇਟ ਵੀ ਵਧੀਆ ਹੁਣ ਸਰੋਂ ਦਾ, ਰੇਟ ਵੀ ਵਧੀਆ ਤੇ ਇਹਦਾ ਤੇਲ ਵੀ ਵਧੀਆ, ਤੀਹ ਚਾਲੀ ਪਰਸੈਂਟ ਵੱਧ ਹੀ ਨਿਕਲੂ ਜੀ ਆਮ ਸਰੋਂ ਨਾਲੋਂ।
ਹਾਂਜੀ। ਰੇਟ ਵੀ ਵਧੀਆ ਜੀ। ਹਾਂਜੀ। ਹਾਂ ਹਾਂਜੀ, ਬਾਕੀ ਹੁਣ ਵਾਹਣ ਵਿਹਲਾ ਹੋ ਗਿਆ, ਮੱਕੀ ਵੀ ਲਾ ਸਕਦੇ ਹਾਂ।
ਠੀਕ ਹੈ, ਹਾਂ, ਸਮੇਂ ਤੋਂ ਵੀ ਦਸ ਦਿਨ ਪਹਿਲਾਂ ਆ ਗਈ ਕਣਕ ਤੋਂ।
ਹਾਂਜੀ।
ਠੀਕ ਆ, ਤੇ ਕਿਵੇਂ ਖੁਸ਼ ਹੋ ਜੀ ਇਹ ਵੈਰਾਈਟੀ ਤੋਂ?
ਹਾਂ, ਇਹ ਵੈਰਾਈਟੀ ਤੋਂ ਬੜਾ ਖੁਸ਼ ਆ ਜੀ, ਇਹਦਾ ਗਾਹਾਂ ਨੂੰ ਵੱਧ ਲਾਵਾਂਗੇ, ਗਾਹਾਂ ਨੂੰ ਪੰਜ ਛੇ ਕਿੱਲੇ ਲਾਵਾਂਗੇ ਅਸੀਂ।
ਠੀਕ ਹੈ, ਠੀਕ ਹੈ, ਵੀ ਗਾਂ ਨੂੰ ਦੁੱਗਣੀ ਲਾਉਂਗੇ, ਐਤਕੀ ਤਿੰਨ ਕਿੱਲੇ ਲਾਏ ਤੀ ਛੇ ਕਿੱਲੇ।
ਹਾਂਜੀ ਹਾਂਜੀ ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਚੰਗਾ ਜੀ, ਸਤਿ।